ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਸ਼੍ਰੀ ਫ਼ਤਹਿਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਇਸ ਟਾਈਮ ਮੌਜੂਦ ਹਾਂ। ਅੱਜ ਤੇਰਾਂ ਪੋਹ ਆ, ਅੱਜ ਦੇ ਦਿਨ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ। ਤਾਂ ਦੱਸ ਦਈਏ, ਸਾਰੀ ਸੰਗਤ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਰਹੀ ਹੈ। ਤਾਂ ਨਗਰ ਕੀਰਤਨ ਵੀ ਜਿਹੜਾ ਜੋਤੀ ਸਰੂਪ ਸਾਹਿਬ ਪਹੁੰਚ ਚੁੱਕਿਆ। ਤਾਂ ਦੇਖ ਰਹੇ ਹੋ ਤੁਸੀਂ, ਮੈਂ ਇਸ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਜਿਹੜੀ ਡਿਉੜੀ ਹੈ, ਬਾਬਾ ਬੰਦਾ ਸਿੰਘ ਬਹਾਦਰ ਗੇਟ ਦੇ ਮੂਹਰੇ ਖੜ੍ਹਿਆ। ਤਾਂ ਸੰਗਤ ਦਾ ਬਹੁਤ ਹੀ ਜਿਹੜਾ ਇਕੱਠ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਰਿਹਾ। ਬਹੁਤ ਦੂਰ ਦੁਰਾਡੇ ਤੋਂ ਸੰਗਤ ਨੇ ਇਹ ਦਰਸ਼ਨ ਮੇਲੇ ਕੀਤੇ ਨੇ, ਦਰਸ਼ਨ ਦਿਦਾਰੇ ਕੀਤੇ ਨੇ। ਸੋ ਬਹੁਤ ਜਿਹੜਾ ਇਸ ਵਾਰੀ ਵੱਡਾ ਇਕੱਠ ਹੈ ਸੰਗਤ ਦਾ, ਲੱਖਾਂ ਦੀ ਗਿਣਤੀ ਦੇ ਵਿੱਚ ਦੂਰ ਦੁਰਾਡੇ ਤੋਂ ਸ਼ਰਧਾਲੂ ਇਸ ਅਸਥਾਨ ਤੇ ਆ ਕੇ ਜਿਹੜੇ ਆ ਦਰਸ਼ਨ ਕਰ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸੰਗਤਾਂ, ਜਿਹੜੀ ਸੰਗਤ ਨੇ ਦਰਸ਼ਨ ਦਿਦਾਰੇ ਕਰ ਲਏ ਨੇ, ਉਹਨਾਂ ਦੇ ਵੱਲੋਂ ਘਰਾਂ ਨੂੰ ਜਾਣ ਦੀ ਵੀ ਜਿਹੜੀ ਹੈ ਉਹ ਤਿਆਰੀ ਕਰ ਦਿੱਤੀ ਗਈ ਹੈ। ਤਾਂ ਦੇਖ ਰਹੇ ਹੋ ਤੁਸੀਂ, ਜੇਕਰ ਮੋਤੀ ਰਾਮ ਮਹਿਰਾ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਵਾਲੀ ਸਾਈਡ ਤੋਂ ਸੰਗਤ ਦੇਖ ਰਹੇ ਹੋ ਤੁਸੀਂ ਵੱਧ ਚੜ੍ਹ ਕੇ ਗੁਰਦੁਆਰਾ ਭੋਰਾ ਸਾਹਿਬ ਵਾਲੀ ਸਾਈਡ ਨੂੰ ਆ ਰਹੀ ਹੈ, ਵੱਧ ਰਹੀ ਹੈ। ਤਾਂ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਚੱਪੇ ਚੱਪੇ ਤੇ ਪੁਲਿਸ ਪ੍ਰਸ਼ਾਸਨ ਮੁਸਤੈਦ ਹੈ। ਬਹੁਤ ਹੀ ਵਧੀਆ ਤਿਆਰੀਆਂ ਇਸ ਵਾਰ Punjab ਪੁਲਿਸ ਦੇ ਵੱਲੋਂ ਵੀ ਕੀਤੀਆਂ ਹੋਈਆਂ ਸੀ। ਤਾਂ ਸੰਗਤ ਵੀ ਇਸ ਵਾਰ ਪਿਛਲੇ ਟਾਈਮ ਦੇ ਨਾਲੋਂ ਵੱਧ ਆਈ ਹੈ। ਲਗਾਤਾਰ ਸੰਗਤ ਆ ਕੇ ਦਰਸ਼ਨ ਦਿਦਾਰੇ ਕਰਕੇ ਘਰਾਂ ਨੂੰ ਜਾ ਵੀ ਰਹੀ ਹੈ। ਸੋ ਹੋਰ ਵੀ ਇਹ ਜਿਹੜੇ ਐਨ ਆਰ ਆਈ ਵੀਰ ਵੀ ਬਹੁਤ ਬਾਹਰੋਂ ਆਏ ਹੋਏ ਨੇ। ਤਾਂ ਦੇਖ ਰਹੇ ਹੋ ਤੁਸੀਂ, ਨੌਜਵਾਨ ਸੇਵਾ ਨਿਭਾ ਰਹੇ ਨੇ, ਬਜ਼ੁਰਗ ਬਾਬੇ, ਬਜ਼ੁਰਗ ਮਾਤਾਵਾਂ, ਛੋਟੇ ਬੱਚੇ, ਛੋਟੀਆਂ ਬੱਚੀਆਂ, ਭੈਣਾਂ ਸਾਡੀਆਂ, ਸਾਰੇ ਹੀ ਇਹਨਾਂ ਸ਼ਹੀਦਾਂ ਦੇ ਅਸਥਾਨ ਤੇ ਆ ਕੇ ਨਤਮਸਤਕ ਹੋ ਰਹੇ ਨੇ, ਦਰਸ਼ਨ ਦਿਦਾਰੇ ਕਰ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਅੱਜ ਤੇਰਾਂ ਪੋਹ, ਅੱਜ ਦੇ ਦਿਨ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ, ਬਾਬਾ ਬੰਦਾ ਸਿੰਘ ਬਹਾਦਰ ਗੇਟ ਦੇ ਉੱਪਰ ਅਸੀਂ ਮੌਜੂਦ ਹਾਂ। ਸੰਗਤ ਦੇ ਦਰਸ਼ਨ ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ। ਤਾਂ ਬਹੁਤ ਹੀ ਵਧੀਆ ਜਿਹੜਾ ਤਰੀਕੇ ਦੇ ਨਾਲ ਸੰਗਤ ਦਰਸ਼ਨ ਦਿਦਾਰੇ ਕਰਕੇ ਅੰਦਰੋਂ ਆ ਰਹੀ ਹੈ, ਨਾਮ ਜਪ ਰਹੀ ਹੈ, ਸੰਗਤ ਸਿਮਰਨ ਕਰ ਰਹੀ ਹੈ। ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਸੰਗਤਾਂ ਨੇ ਦਰਸ਼ਨ ਦਿਦਾਰੇ ਕੀਤੇ ਨੇ। ਸੋ ਇਹ ਬਹੁਤ ਹੀ ਜਿਹੜੀ ਵੱਡੀ ਤੇ ਭਾਗਾਂ ਵਾਲੀ ਧਰਤੀ ਹੈ। ਇੱਕ ਤੁਹਾਨੂੰ ਦੱਸ ਦਈਏ ਕਿ ਇੱਥੋਂ ਦਾ ਮਸਤਕ ਨੂੰ ਧੂੜ, ਜਦੋਂ ਮਸਤਕ ਨੂੰ ਧੂੜ ਲੱਗ ਜਾਂਦੀ ਹੈ ਤਾਂ ਬੰਦੇ ਦਾ ਜੀਵਨ ਜਿਹੜਾ ਸਫਲਾ ਹੋ ਜਾਂਦਾ। ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਭਾਵਨਾਵਾਂ ਲੈ ਕੇ ਲੋਕ ਇੱਥੇ ਆਉਂਦੇ ਨੇ। ਲੰਗਰ ਹਫ਼ਤਾ ਪਹਿਲਾਂ ਚੱਲਣੇ ਸ਼ੁਰੂ ਹੋ ਜਾਂਦੇ ਨੇ, ਹਫ਼ਤਾ ਮਹੀਨਾ ਬਾਅਦ ਵਿੱਚ ਚੱਲਦੇ ਰਹਿੰਦੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਇਹ ਸੰਗਤ ਵੱਧ ਚੜ੍ਹ ਕੇ ਜਿਹੜੀ ਦਰਸ਼ਨ ਦਿਦਾਰਿਆਂ ਦੇ ਲਈ ਜਾ ਰਹੀ ਹੈ। ਤਾਂ ਬਹੁਤ ਹੀ ਜ਼ਿਆਦਾ ਜਿਹੜਾ ਇਕੱਠ ਸੰਗਤ ਦਾ ਦੇਖਿਆ ਜਾ ਸਕਦਾ, ਕਿਉਂਕਿ ਜਿਵੇਂ ਜਿਵੇਂ ਇਤਿਹਾਸ ਦੇ ਬਾਰੇ ਅੱਗੇ ਦੀ ਅੱਗੇ ਪਤਾ ਲੱਗ ਰਿਹਾ ਲੋਕਾਂ ਨੂੰ, ਹੋਰ ਵੀ ਸਟੇਟਾਂ ਤੋਂ ਜਿਹੜੇ ਲੋਕ ਨੇ ਦਰਸ਼ਨ ਦਿਦਾਰਿਆਂ ਦੇ ਲਈ ਆ ਰਹੇ ਨੇ, ਕਿਉਂਕਿ ਸਿੱਖ ਧਰਮ ਜਿਹਾ ਕੋਈ ਧਰਮ ਨਹੀਂ ਹੈ। ਸਭ ਤੋਂ ਵੱਡਾ ਬਲੀਦਾਨ, ਸਭ ਤੋਂ ਵੱਡੀ ਸ਼ਹਾਦਤ ਛੋਟੇ ਸਾਹਿਬਜ਼ਾਦਿਆਂ ਤੇ ਜਗਤ ਮਾਤਾ ਮਾਤਾ ਗੋਜਰੀ ਜੀ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਸ਼੍ਰੀ ਫ਼ਤਹਿਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਇਸ ਟਾਈਮ ਮੌਜੂਦ ਹਾਂ। ਅੱਜ ਤੇਰਾਂ ਪੋਹ ਆ, ਅੱਜ ਦੇ ਦਿਨ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ। ਤਾਂ ਦੱਸ ਦਈਏ, ਸਾਰੀ ਸੰਗਤ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਰਹੀ ਹੈ। ਤਾਂ ਨਗਰ ਕੀਰਤਨ ਵੀ ਜਿਹੜਾ ਜੋਤੀ ਸਰੂਪ ਸਾਹਿਬ ਪਹੁੰਚ ਚੁੱਕਿਆ। ਤਾਂ ਦੇਖ ਰਹੇ ਹੋ ਤੁਸੀਂ, ਮੈਂ ਇਸ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਜਿਹੜੀ ਡਿਉਢੀ ਹੈ, ਬਾਬਾ ਬੰਦਾ ਸਿੰਘ ਬਹਾਦਰ ਗੇਟ ਦੇ ਮੂਹਰੇ ਖੜ੍ਹਿਆ। ਤਾਂ ਸੰਗਤ ਦਾ ਬਹੁਤ ਹੀ ਜਿਹੜਾ ਇਕੱਠ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਰਿਹਾ। ਬਹੁਤ ਦੂਰ ਦੁਰਾਡੇ ਤੋਂ ਸੰਗਤ ਨੇ ਇਹ ਦਰਸ਼ਨ ਮੇਲੇ ਕੀਤੇ ਨੇ, ਦਰਸ਼ਨ ਦਿਦਾਰੇ ਕੀਤੇ ਨੇ। ਸੋ ਬਹੁਤ ਜਿਹੜਾ ਇਸ ਵਾਰੀ ਵੱਡਾ ਇਕੱਠ ਹੈ ਸੰਗਤ ਦਾ, ਲੱਖਾਂ ਦੀ ਗਿਣਤੀ ਦੇ ਵਿੱਚ ਦੂਰ ਦੁਰਾਡੇ ਤੋਂ ਸ਼ਰਧਾਲੂ ਇਸ ਅਸਥਾਨ ਤੇ ਆ ਕੇ ਜਿਹੜੇ ਆ ਦਰਸ਼ਨ ਕਰ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸੰਗਤਾਂ, ਜਿਹੜੀ ਸੰਗਤ ਨੇ ਦਰਸ਼ਨ ਦਿਦਾਰੇ ਕਰ ਲਏ ਨੇ, ਉਹਨਾਂ ਦੇ ਵੱਲੋਂ ਘਰਾਂ ਨੂੰ ਜਾਣ ਦੀ ਵੀ ਜਿਹੜੀ ਹੈ ਉਹ ਤਿਆਰੀ ਕਰ ਦਿੱਤੀ ਗਈ ਹੈ। ਤਾਂ ਦੇਖ ਰਹੇ ਹੋ ਤੁਸੀਂ, ਜੇਕਰ ਮੋਤੀ ਰਾਮ ਮਹਿਰਾ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਵਾਲੀ ਸਾਈਡ ਤੋਂ ਸੰਗਤ ਦੇਖ ਰਹੇ ਹੋ ਤੁਸੀਂ ਵੱਧ ਚੜ੍ਹ ਕੇ ਗੁਰਦੁਆਰਾ ਭੋਰਾ ਸਾਹਿਬ ਵਾਲੀ ਸਾਈਡ ਨੂੰ ਆ ਰਹੀ ਹੈ, ਵੱਧ ਰਹੀ ਹੈ। ਤਾਂ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਚੱਪੇ ਚੱਪੇ ਤੇ ਪੁਲਿਸ ਪ੍ਰਸ਼ਾਸਨ ਮੁਸਤੈਦ ਹੈ। ਬਹੁਤ ਹੀ ਵਧੀਆ ਤਿਆਰੀਆਂ ਇਸ ਵਾਰ Punjab ਪੁਲਿਸ ਦੇ ਵੱਲੋਂ ਵੀ ਕੀਤੀਆਂ ਹੋਈਆਂ ਸੀ। ਤਾਂ ਸੰਗਤ ਵੀ ਇਸ ਵਾਰ ਪਿਛਲੇ ਟਾਈਮ ਦੇ ਨਾਲੋਂ ਵੱਧ ਆਈ ਹੈ। ਲਗਾਤਾਰ ਸੰਗਤ ਆ ਕੇ ਦਰਸ਼ਨ ਦਿਦਾਰੇ ਕਰਕੇ ਘਰਾਂ ਨੂੰ ਜਾ ਵੀ ਰਹੀ ਹੈ। ਸੋ ਹੋਰ ਵੀ ਇਹ ਜਿਹੜੇ ਐਨ ਆਰ ਆਈ ਵੀਰ ਵੀ ਬਹੁਤ ਬਾਹਰੋਂ ਆਏ ਹੋਏ ਨੇ। ਤਾਂ ਦੇਖ ਰਹੇ ਹੋ ਤੁਸੀਂ, ਨੌਜਵਾਨ ਸੇਵਾ ਨਿਭਾ ਰਹੇ ਨੇ, ਬਜ਼ੁਰਗ ਬਾਬੇ, ਬਜ਼ੁਰਗ ਮਾਤਾਵਾਂ, ਛੋਟੇ ਬੱਚੇ, ਛੋਟੀਆਂ ਬੱਚੀਆਂ, ਭੈਣਾਂ ਸਾਡੀਆਂ, ਸਾਰੇ ਹੀ ਇਹਨਾਂ ਸ਼ਹੀਦਾਂ ਦੇ ਅਸਥਾਨ ਤੇ ਆ ਕੇ ਨਤਮਸਤਕ ਹੋ ਰਹੇ ਨੇ, ਦਰਸ਼ਨ ਦਿਦਾਰੇ ਕਰ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਅੱਜ ਤੇਰਾਂ ਪੋਹ ਆ, ਅੱਜ ਦੇ ਦਿਨ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ, ਬਾਬਾ ਬੰਦਾ ਸਿੰਘ ਬਹਾਦਰ ਗੇਟ ਦੇ ਉੱਪਰ ਅਸੀਂ ਮੌਜੂਦ ਹਾਂ। ਸੰਗਤ ਦੇ ਦਰਸ਼ਨ ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ। ਤਾਂ ਬਹੁਤ ਹੀ ਵਧੀਆ ਜਿਹੜਾ ਤਰੀਕੇ ਦੇ ਨਾਲ ਸੰਗਤ ਦਰਸ਼ਨ ਦਿਦਾਰੇ ਕਰਕੇ ਅੰਦਰੋਂ ਆ ਰਹੀ ਹੈ, ਨਾਮ ਜਪ ਰਹੀ ਹੈ, ਸੰਗਤ ਸਿਮਰਨ ਕਰ ਰਹੀ ਹੈ। ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਸੰਗਤਾਂ ਨੇ ਦਰਸ਼ਨ ਦਿਦਾਰੇ ਕੀਤੇ ਨੇ। ਸੋ ਇਹ ਬਹੁਤ ਹੀ ਜਿਹੜੀ ਵੱਡੀ ਤੇ ਭਾਗਾਂ ਵਾਲੀ ਧਰਤੀ ਹੈ। ਇੱਕ ਤੁਹਾਨੂੰ ਦੱਸ ਦਈਏ ਕਿ ਇੱਥੋਂ ਦਾ ਮਸਤਕ ਨੂੰ ਧੂੜ, ਜਦੋਂ ਮਸਤਕ ਨੂੰ ਧੂੜ ਲੱਗ ਜਾਂਦੀ ਹੈ ਤਾਂ ਬੰਦੇ ਦਾ ਜੀਵਨ ਜਿਹੜਾ ਸਫਲਾ ਹੋ ਜਾਂਦਾ। ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਭਾਵਨਾਵਾਂ ਲੈ ਕੇ ਲੋਕ ਇੱਥੇ ਆਉਂਦੇ ਨੇ। ਲੰਗਰ ਹਫ਼ਤਾ ਪਹਿਲਾਂ ਚੱਲਣੇ ਸ਼ੁਰੂ ਹੋ ਜਾਂਦੇ ਨੇ, ਹਫ਼ਤਾ ਮਹੀਨਾ ਬਾਅਦ ਵਿੱਚ ਚੱਲਦੇ ਰਹਿੰਦੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਇਹ ਸੰਗਤ ਵੱਧ ਚੜ੍ਹ ਕੇ ਜਿਹੜੀ ਦਰਸ਼ਨ ਦਿਦਾਰਿਆਂ ਦੇ ਲਈ ਜਾ ਰਹੀ ਹੈ। ਤਾਂ ਬਹੁਤ ਹੀ ਜ਼ਿਆਦਾ ਜਿਹੜਾ ਇਕੱਠ ਸੰਗਤ ਦਾ ਦੇਖਿਆ ਜਾ ਸਕਦਾ, ਕਿਉਂਕਿ ਜਿਵੇਂ ਜਿਵੇਂ ਇਤਿਹਾਸ ਦੇ ਬਾਰੇ ਅੱਗੇ ਦੀ ਅੱਗੇ ਪਤਾ ਲੱਗ ਰਿਹਾ ਲੋਕਾਂ ਨੂੰ, ਹੋਰ ਵੀ ਸਟੇਟਾਂ ਤੋਂ ਜਿਹੜੇ ਲੋਕ ਨੇ ਦਰਸ਼ਨ ਦਿਦਾਰਿਆਂ ਦੇ ਲਈ ਆ ਰਹੇ ਨੇ, ਕਿਉਂਕਿ ਸਿੱਖ ਧਰਮ ਜਿਹਾ ਕੋਈ ਧਰਮ ਨਹੀਂ ਹੈ। ਸਭ ਤੋਂ ਵੱਡਾ ਬਲੀਦਾਨ, ਸਭ ਤੋਂ ਵੱਡੀ ਸ਼ਹਾਦਤ ਛੋਟੇ ਸਾਹਿਬਜ਼ਾਦਿਆਂ ਤੇ ਜਗਤ ਮਾਤਾ ਮਾਤਾ ਗੋਜਰੀ ਜੀ ਦੀ।